ਪੈਰੀ ਸਕੂਲ ਜਿਨ੍ਹਾਂ ਦੇ ਵਿੱਚ ਸਦੋ ਮਜਰਾ ਨੈਤਪਰਾ ਰੰਡਾਵਾ ਉਪਛੇੜੀ ਉੱਥੇ ਜਾ ਰਹੇ ਨੇ ਤਕਰੀਬਨ 18 ਲੱਖ ਰੁਪਏ ਦਾ ਜਿਹੜਾ ਸਕੂਲਾਂ ਤੇ ਜਿਹੜਾ ਕੰਮ ਹੋਇਆ ਅਸੀਂ ਇੱਥੇ ਸਾਡਾ ਮਕਸਦ ਉਦਘਾਟਨ ਕਰਨਾ ਨਹੀਂ ਅਸੀਂ ਪੇਰੈਂਟਸ ਨੂੰ ਮਿਲਦੇ ਆ ਬੱਚਿਆਂ ਨੂੰ ਮਿਲਦੇ ਆ ਔਰ ਉਹਨਾਂ ਤੋਂ ਜੋ ਉਹਨਾਂ ਨੂੰ ਫੈਸਿਲਿਟੀਆਂ ਚਾਹੀਦੀਆਂ ਕਿਤੇ ਕਮੀ ਹੈ ਉਹ ਉਹਨਾਂ ਤੋਂ ਜਾਣਕਾਰੀ ਲੈਣੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਉਹ ਜਿਹੜੀਆਂ ਫੈਸਿਲਿਟੀਆਂ ਪੂਰੀਆਂ ਕਰਾਂਗੇ ਔਰ ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਕੀ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਜਦੋਂ ਪੇਰੈਂਟਸ ਨੂੰ ਮਿਲਦੇ ਆ ਸਾਡੇ ਟੀਚਰ ਸਾਹਿਬਾਨ ਨੂੰ ਮਿਲਦੇ ਆ ਤਾਂ ਇਹਨਾਂ ਦੇ ਵੀ ਹੌਸਲੇ ਆਪ ਹੋ ਰਹੇ ਨੇ ਇਹਨਾਂ ਦੇ ਵਿੱਚ ਕੰਫੀਡੈਂਸ ਆਇਆ ਹੁਣ ਕਿ ਜਿਹੜਾ ਸਾਡੇ ਸਕੂਲ ਹੈ ਇਹ ਕਿਸੇ ਤੋਂ ਘੱਟ ਨਹੀਂ ਸਾਡੇ ਟੀਚਰ ਇੰਨੇ ਐਜੂਕੇਟਿਡ ਨੇ ਕੀ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਕਿਤੇ ਖੜਦੇ ਨਹੀਂ ਸਾਨੂੰ ਇੱਕ ਮਾਹੌਲ ਬਣਾਉਣ ਦੀ ਜ਼ਰੂਰਤ ਹੈ ਜਿਹੜਾ ਅਸੀਂ ਬਣਾ ਰਹੇ ਹਾਂ ਸਰਕਾਰ ਹਰ ਪੱਖੋਂ ਸਰਕਾਰੀ ਸਕੂਲਾਂ ਨੂੰ ਪੈਸਾ ਦੇ ਰਹੀ ਹੈ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਚ ਸਾਡੇ 850 ਕਰੋੜ ਰੁਪਏ ਆ ਗਿਆ ਪਹਿਲਾਂ ਤਾਂ ਕਦੇ ਆਇਆ ਨਹੀਂ ਦੇ ਹੁਣ ਜਿਹੜੀ ਅਸੀਂ ਅੱਜ ਸਕੂਲ ਦੇ ਵਿੱਚ ਕਐਮਐਲਏ ਦਾ ਫਰਜ਼ ਹੈ ਕਿ ਸਕੂਲ ਦੇ ਵਿੱਚ ਜਾਵੇ ਟੀਚਰ ਸਾਹਿਬਾਨ ਨੂੰ ਮਿਲੇ ਪੇਰੈਂਟਸ ਨੂੰ ਮਿਲੇ ਬੱਚਿਆਂ ਤੋਂ ਬੱਚੇ ਵੀ ਸਾਰੀਆਂ ਫੈਸਿਲਿਟੀਆਂ ਹੈਗੀਆਂ ਜਿੱਥੇ ਕਮੀਆਂ ਪੂਰੀ ਕਰੀਏ ਇਹ ਵਿਰੋਧੀਆਂ ਨੂੰ ਉਹ ਵੀ ਦੁੱਖ ਹੁੰਦਾ ਕਿ ਐਮਐਲਏ ਜੀ ਸਕੂਲਾਂ ਚ ਕਿਉਂ ਜਾ ਰਹੇ ਨੇ ਇਹ ਤਾਂ ਸਾਡੀ ਮੋਰਲ ਡਿਊਟੀ ਹੈ ਸਾਡੀ ਡਿਊਟੀ ਅਸੀਂ ਵੋਟ ਮੰਗ ਕੇ ਲਈਏ ਤਾਂ ਅਸੀਂ ਜ਼ਿੰਮੇਵਾਰੀ ਸਾਡੀ ਅਸੀਂ ਆਪਣੇ ਟੀਚਰ ਸਾਹਿਬਾਨ ਕੋਲ ਜਾਵਾਂਗੇ ਅਸੀਂ ਪੁੱਛਾਂਗੇ ਸਾਡੇ ਪੇਰੈਂਟਸ ਤੇ ਬੱਚਿਆਂ ਦੇ ਪੁੱਛਾਂਗੇ ਅਸੀਂ ਉਹਨੂੰ ਬੱਚੇ ਨੂੰ ਸਾਰੀ ਫੈਸਿਲਿਟੀ ਦੇਣੀ ਆ ਸਾਡੇ ਸਕੂਲਾਂ ਚ ਸਰਕਾਰੀ ਚ ਅ ਏਸੀ ਵੀ ਲੱਗ ਰਹੇ ਨੇ ਕੋਈ ਪਿੰਡ ਵਾਲੇ ਦਾਨ ਕਰ ਜੰਨੇ ਕੋਈ ਦਾਨੀ ਸੱਜਣ ਕਰਦੇ ਆ ਅਸੀਂ ਅਪੀਲਾਂ ਕਰਦੇ ਆ ਕਿ ਬਈ ਤੁਹਾਡਾ ਸਕੂਲ ਆਓ ਰਲ ਕੇ ਡਿਵੈਲਪਮੈਂਟ ਹੋਊਗੀ ਰਲ ਕੇ ਵਧੀਆ ਸਕੂਲ ਬਣਨਗੇ ਸੋ ਅੱਜ ਬਹੁਤ ਸਾਰਾ ਸਾਨੂੰ ਦੇਖੋ ਕਿੰਨੇ ਸਾਡੀਆਂ ਮਾਮਾ ਭੈਣਾਂ ਨੇ ਇਹੀ ਪਹਿਲਾ ਸਕੂਲ ਹੁੰਦਿਆ ਬੱਚੇ ਦਾ ਉਤੋਂ ਬਾਅਦ ਆ ਸਰਕਾਰੀ ਸਕੂਲ ਹੈ ਜੇ ਸਾਡੇ ਨਾਲ ਮਾਮਾ ਭੈਣਾਂ ਸਾਡੀਆਂ ਤਰਪੀ ਤਾਂ ਸਾਡਾ ਪੰਜਾਬ ਰੰਗਲਾ ਪੰਜਾਬ ਬਣਨ ਤੋਂ ਕੋਈ ਨਹੀਂ ਰੁਕ ਸਕਦਾ